ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਹੋ ਗਿਆ ਮਾਰਨਿੰਗ ਦਾ ਟਾਈਮ, ਸਵੇਰੇ ਦੇ ਵੱਜਿਆ ਸੱਤ ਸਾਢੇ ਅੱਠ।
ਦੇਖੋ ਜੀ,
ਸਾਡੇ ਨਾ ਆਹ ਬੇਲ ਉਰੇ ਜੰਮੀ ਹੋਈ ਆ, ਅਸੀਂ ਬੇਲ ਲਾਈ ਤਾਂ ਹੈ ਨਹੀਂ ਗੀ, ਇਹ ਆਪਣੇ ਆਪੇ ਜੰਮੀ ਆਈ ਆ। ਦੇਖੋ ਜੀ, ਇਹਨੂੰ ਇੰਨੀਆਂ ਜ਼ਿਆਦਾ ਤੋਰੀਆਂ ਉਤਰਦੀਆਂ ਨਾ, ਸਾਨੂੰ ਤਾਂ ਇਹ ਬੇਲ ਨੇ ਨਾ ਮੌਜਾਂ ਕਰਾਈਆਂ ਪਈਆਂ ਏ। ਦੋ ਆਲੂ ਪਾ ਲਓ, ਆਲੂ ਪਾ ਕੇ ਇੰਨੀ ਸਵਾਦ ਸਬਜ਼ੀ ਬਣਦੀ ਆ ਨਾ। ਪਿੰਡਾਂ ਦਾ ਰਹਿਣ ਸਹਿਣ ਆਹੀ ਗੱਲਾਂ ਵਧੀਆ ਹੁੰਦੀਆਂ ਨੇ।
ਉਹ ਉਧਰ ਤੋੜਦੇ ਆ
ਤੇ ਫਰੈਸ਼ ਸਬਜ਼ੀ ਤੋੜੋ ਤੇ ਬਣਾ ਲਓ। ਹੋਰ ਤਾਂ ਨਹੀਂ ਹੈਗੀ?
ਨਾ, ਉਧਰ ਹੈਗੀ ਆ, ਉਧਰ ਤੋੜਦੇ
ਚਲੋ ਜੀ, ਹੁਣ ਦੇਖੋ ਸਾਡੀ ਇੱਧਰ ਪਾਰਕ ਨਾ ਪਾਲਕ ਇੰਨੀ ਸੋਹਣੀ ਹੋਈ ਵੀ ਹੈ ਨਾ, ਪੂਰੀ ਹਰੇ ਬਾਈਆਂ ਮਾਰਦੀ ਹੈ।
ਹੱਥ ਨਾ ਲਾਇਓ ਪਾਲ
ਦੇਖੋ ਜੀ, ਪਿੰਡਾਂ ਵਾਲੇ ਦੀ ਜ਼ਿੰਦਗੀ ਆਹੀ ਵਧੀਆ ਹੁੰਦੀ ਹੈ। ਦੇਖੋ ਸਵੇਰੇ ਸਵੇਰੇ ਨਾ ਨਾਲੇ ਤਾਂ ਆਪਣਾ ਕੰਮ ਧੰਦਾ ਕਰ ਲਓ, ਨਾਲੇ ਆਪਣੀ ਸਬਜ਼ੀ ਤੋੜ ਲਿਓ। ਬਹੁਤੀ ਸ਼ੈਰ ਸ਼ੂਰ ਕਰਨ ਦੀ ਲੋੜ ਨਹੀਂ ਹੈਗੀ, ਨਾ ਸਾਡੇ ਕੋਲ ਇੰਨਾ ਟਾਈਮ ਹੀ ਹੁੰਦਾ ਸੈਰ ਕਰਨ ਵਾਸਤੇ। ਆਪਣੀ ਚੇਰੀ ਵੀ ਮੈਂ ਕਹਿੰਦੀ ਸਪਰੇਅ ਕਰੀ ਹੋਈ ਹੈ ਨੀ,
ਹਾਂ, ਚਰੀ ਚ ਕਰੀ।
ਉਹਦੀ ਛੋਟੀਆਂ ਨਾ ਤੋੜੀ। ਤੋਰੀ ਦਾ ਨਾ ਜਮਾ ਵੀ ਬਿਲਕੁਲ ਵੀ ਕਾਮਯਾਬ ਨਹੀਂ ਹੈਗੀ। ਆਪਣਾ ਘਰ ਦਾ ਹੀ ਬੀਜ ਰੱਖ ਲਵੇ। ਦੇਖ ਲੈ ਹੁਣ ਕਿੰਨੇ ਛੇਤੀ ਤੋਰੀ ਲੱਗਣ ਲੱਗ ਗਈ ਹੈ। ਦੇਖੋ ਜੀ, ਆਪਾਂ ਨੇ ਰਾਮ ਤੋਰੀਆਂ ਤੋੜ ਲਈਆਂ ਏ। ਦੇਖੋ ਇੱਕ ਬੇਲ ਤੇ ਕਿੰਨੀਆਂ ਜ਼ਿਆਦਾ ਰਾਮ ਤੋਰੀਆਂ ਉਤਰੀਆਂ ਏ। ਤੇ ਹੁਣ ਆ ਗਿਆ ਭਿੰਡੀ ਤੋਰੀ ਦੀ ਵਾਰੀ, ਤੇ ਹੁਣ ਛੋਟੂ ਲੱਗਿਆ ਹੋਇਆ ਭਿੰਡੀ ਤੋਰੀ ਤੋੜਨ। ਇਹ ਬੂਟੇ ਵੀ ਮੈਨੂੰ ਉਹੀ ਆ ਜਿਹੜਾ ਮੈਂ ਤੈਨੂੰ ਬੀਜ ਲਿਆ ਕੇ ਦਿੱਤਾ ਰਿਸ਼ਤੇਦਾਰੀ ਚੋਂ।
ਨਹੀਂ ਨਹੀਂ, ਰਿਸ਼ਤੇਦਾਰੀ ਵਾਲਾ ਬਾਅਦ ਚ ਲਾਇਆ।
ਅੱਛਾ, ਉਹ ਬਾਅਦ ਵਿੱਚ ਤੇ ਲਾਇਆ ਏ। ਬਰੀਕ ਭਿੰਡੀ ਬਿਲਕੁਲ ਨਾ ਤੋੜੀ ਛੋਟੂ, ਬੜੀ ਬੜੀ ਭਿੰਡੀ ਤੋੜੀ। ਦਸਤਾਨਾ ਪਾ ਲੈਣਾ ਤਾਂ ਦਸਤਾਨਾ ਪਾ ਕੇ ਨਾ ਵੀ ਵਧੀਆ ਭਿੰਡੀ ਟੁੱਟਦੀ ਨੇ।
ਹੈਗੇ ਨੇ ਕੰਡੇ।
ਫੇ ਤੂੰ ਦਸਤਾਨਾ ਕਾਹਤੇ ਨਹੀਂ ਪਾਉਂਦਾ ਹੈਗਾ?
ਹਜੇ ਬੂਟੇ ਛੋਟੇ ਨੇ। ਹਾਂ,
ਅੱਛਾ, ਜ਼ਿਆਦਾ ਬੂਟੇ। ਇੱਕ ਆ ਪਿਛ ਪਿਛਲੇ ਪਾਸੇ ਤੇਰੇ ਭਿੰਡੀ ਲੱਗੀ ਹੋਈ ਕਿੱਡੀ ਵੱਡੀ ਵੱਟ ਤੇ, ਉਹ ਸਾਹਮਣੇ ਬੂਟਾ ਹੈ।
ਇਹ ਤਾਂ ਹਜੇ ਤੋੜਨਾ ਹੀ ਪੈਂਦਾ।
ਘਰ ਦੀ ਭਿੰਡੀ ਦੀ ਸਬਜ਼ੀ ਨਾ ਬਹੁਤ ਜ਼ਿਆਦਾ। ਕਿਹੜਾ ਗਾਣਾ ਸੁਣਦਾ ਹੁੰਦਾ ਤੂੰ?
ਮੈਂ ਮੈਂ ਕਰੋ ਉਹਨਾਂ ਨੇ ਜਿਨ੍ਹਾਂ ਨੂੰ ਦੇਖਣਾ, ਉਹਨਾਂ ਨੇ ਸੁਣਨਾ।
ਅੱਜ ਕਿਹਦੇ ਨਾਲ ਲੜਾਈ ਲੱਗਿਆ ਤਾਂ ਕਰਨ ਸਵੇਰੇ ਸਵੇਰੇ ਫੋਨ ਤੇ? ਘੱਟ ਲੜਾਈ ਕਰਿਆ ਕਰ ਆਪਣੀ ਤੀਵੀਂ ਨਾਲ, ਸਾਰਾ ਦਿਹਾੜੀ ਲੱਗਿਆ ਰਹਿੰਦਾ ਜੇ ਉਹ ਵਿਚਾਰੀ ਨਹੀਂ ਬੋਲਦੀ ਹੈਗੀ।
ਹੂੰ ਉਹ ਬਾਰ ਬਾਰ
ਹੈਂ
ਬਾਰ ਬਾਰ ਫੋਨ ਕਰਦੇ ਆ, ਫਿਰ ਕੀ ਕਰੀਏ?
ਲੈ ਬਾਹਰ ਨਹੀਂ, ਮੇਰੀ ਗੱਲ ਸੁਣ, ਉਹ ਵਿਚਾਰੀ ਹੁਣ ਉੱਥੇ ਰਹਿੰਦੀ ਹੈ, ਤੂੰ ਹੁਣ ਪੰਜਾਬ 'ਚ ਰਹਿਣਾ, ਹੁਣ ਫੋਨ ਕਿਹਨੂੰ ਕਰੂਗੀ? ਤੈਨੂੰ ਇਹ ਕਰੂਗੀ ਫੋਨ। ਤੂੰ ਪੰਗਾ ਥੋੜਾ ਜਿਹਾ ਵੱਧ ਲੈਣਾ ਉਹਦੇ ਨਾਲ। ਮੈਂ ਤਾਂ ਸੁਣ ਕੇ ਹੈਰਾਨ ਰਹਿ ਗਈ ਤੇਰੀ ਗੱਲ, ਹੋਰ ਪਤਾ ਨਹੀਂ ਕਿਹੜੀ ਭਾਸ਼ਾ ਵਿੱਚ ਲੜੀ ਆ ਉਹਦੇ ਨਾਲ।
ਹੂੰ
ਅੱਜ ਤੇ ਉਹਨਾਂ ਲੜੀ 'ਚ ਆ। ਤੁਸੀਂ ਦੋ ਜਣੇ ਰਲ ਮਿਲ ਕੇ ਰਿਹਾ ਕਰੋ, ਲੜਾਈ ਝਗੜੇ ਦੇ ਵਿੱਚ ਕੁਛ ਕੁਛ ਨਹੀਂ ਬਣਦਾ
ਠੀਕ ਹੈ ਜੀ, ਠੀਕ।
ਜੇ ਉਧਰ ਲੱਗ ਗਈ ਨਾ, ਇੰਨੀ ਜ਼ਿਆਦਾ ਭਿੰਡੀ ਉਤਰਨੀ ਆ ਨਾ, ਖਾ ਵੀ ਨਹੀਂ ਹੋਣੀ ਹੈਗੀ।
ਹੈਗਾ।
ਬਹੁਤ ਜ਼ਿਆਦਾ। ਇੱਕ ਸੰਘਣੇ ਬੂਟੇ ਬਹੁਤ ਲਾਉਂਦੇ ਤੁਸੀਂ, ਪਤਾ ਨਹੀਂ ਕਾ। ਮੈਂ ਤੁਹਾਨੂੰ ਹਰੇਕ ਸਾਲ ਸਮਝਾਉਣੀ ਆ ਵੀ ਬੂਟੇ ਥੋੜੇ ਜਿਹੇ ਨਾ ਖੁੱਲੇ ਖੁੱਲੇ ਲਾਇਆ ਕਰੋ। ਇੰਨੀ ਭਿੰਡੀ ਫਿਰ ਖਾ ਵੀ ਨਹੀਂ ਹੁੰਦੀ ਹੈਗੀ, ਸਿੱਟੀ ਜਾਂਦੇ ਫਿਰ। ਅੱਧੇ ਬੂਟੇ ਇਹਦੇ ਵਿੱਚੋਂ ਪੱਟਣੇ ਪੈਣੇ ਆ, ਜਿਹੜੇ ਹਿਸਾਬ ਨਾਲ ਇੰਨੀ ਭਿੰਡੀ ਲਾਈ ਹੋਈ ਹੈ। ਮੈਂ ਕਹਿੰਦੀ ਪੇਂਟਰ ਵੀ ਆ ਕੇ ਚਾਹ ਵੀ ਬਣਾਉਣੀ ਹੈ।
ਛੋਟੂ, ਤੂੰ ਤੋੜ ਲਿਆਂਗਾ ਫਿਰ ਸਬਜ਼ੀ? ਚਲ ਠੀਕ ਆ, ਮੈਂ ਚਾਹ ਬਣਾਵਾਂ ਜਾ ਕੇ।
ਘਰ ਆ ਗਏ ਹੁਣ ਪੇਂਟ ਵਾਲੇ ਤੇ ਮੈਂ ਬਣਾਉਣੀ ਹੁਣ ਚਾਹ। ਤੇ ਛੋਟੂ ਕਹਿੰਦਾ ਬੀਬੀ ਜੀ ਚੱਲ ਮੈਂ ਸਬਜ਼ੀ ਤੋੜ ਲਿਆਉਣਾ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਨੇ ਆ ਚੀਕੂਆਂ ਦਾ ਬੂਟਾ। ਚੀਕੂਆਂ ਦਾ ਬੂਟਾ ਸਾਡਾ ਇੰਨਾ ਜ਼ਿਆਦਾ ਭਰਿਆ ਪਿਆ ਨਾ, ਦੇਖੋ ਨਾਲੇ ਤਾਂ ਇੰਨੇ ਸਾਰੇ ਚੀਕੂ ਲੱਗੇ ਹੋਏ ਨੇ ਤੇ ਦੁਬਾਰੇ ਫੇਰ ਫਲ ਆ ਗਿਆ ਇਹਨੂੰ। ਦੇਖੋ ਇਸ ਤਰ੍ਹਾਂ ਦਾ ਨਾ ਗੁੱਛਿਆਂ ਦੇ ਗੁੱਛੇ ਲੱਗੇ ਪਏ ਨੇ। ਇਹ ਬੂਟਾ ਬਹੁਤ ਵਧੀਆ ਹੈ, ਤੁਸੀਂ ਲੈ ਕੇ ਆਏ ਤੇ ਮਲੇਰਕੋਟਲੇ ਤੇ ਤੇ ਮਿਸਰੀ ਵਰਗੇ ਮਿੱਠੇ ਪਏ ਨੇ। ਦੇਖੋ ਜੀ, ਇਹ ਨਾ ਇਹ ਬੂਟਾ ਨਾ ਚਾਰੇ ਪਾਸੇ ਨੂੰ ਆਲੇ ਦੁਆਲੇ ਇੰਨਾ ਜ਼ਿਆਦਾ ਫੈਲ ਰਿਹਾ ਪਿਆ ਨਾ, ਬਹੁਤ ਜ਼ਿਆਦਾ। ਇਹ ਚੀਕੂ ਕਈ ਮੇਰੀਆਂ ਭੈਣਾਂ ਮੈਨੂੰ ਮੈਸੇਜ ਕਰਦੀਆਂ ਹੁੰਦੀਆਂ ਨਾ ਬਈ ਇਹ ਦੀਦੀ ਪੱਕਦੇ ਕਾਹਤੇ ਨਹੀਂ ਹੈਗੇ, ਵੀ ਸਾਡੇ ਬੂਟੇ ਤੇ ਨਾ ਇਸ ਤਰ੍ਹਾਂ ਹੀ ਚੀਕੂ ਲੱਗੇ ਰਹਿੰਦੇ ਆ। ਦੇਖੋ ਜੀ, ਇਹਨੂੰ ਕੀ ਕਰਨਾ ਨਾ, ਜਦੋਂ ਐਡੇ ਐਡੇ ਚੀਕੂ ਹੋ ਗਏ ਨਾ, ਇਹ ਦਰਖਤ ਪਰ ਤਾਂ ਇਹ ਚੀਕੂ ਪੱਕਦਾ ਨਹੀਂ ਹੈਗਾ। ਇਹਨੂੰ ਤੁਸੀਂ ਕੀ ਕਰਨਾ, ਇਹਨੂੰ ਤੁਸੀਂ ਚੀਕੂ ਨੂੰ ਤੋੜ ਲੈਣਾ, ਤੋੜ ਕੇ ਨਾ ਕੋਈ ਗੱਤੇ ਦੀ ਪੇਟੀ ਲੈ ਲੈਣੀ ਆ, ਉਹਦੇ ਵਿੱਚ ਅਖਬਾਰ ਵਿਛਾ ਕੇ ਨਾ ਉਹਦੇ ਵਿੱਚ ਚੀਕੂ ਰੱਖ ਦੇਣੇ ਆ। ਉਹਦੇ ਉੱਪਰ ਤੇ ਨਾ ਤੁਸੀਂ ਕਿਆ ਕਰਨਾ, ਗਰਮ ਕੱਪੜਾ ਪਾ ਦੇਣਾ। ਗਰਮ ਕੱਪੜਾ ਪਾ ਕੇ ਨਾ ਉਹਨੂੰ ਆਪਾਂ ਇਹੋ ਜਿਹੇ ਬੰਦ ਕਮਰੇ ਦੇ ਵਿੱਚ ਰੱਖਣਾ ਜਿੱਥੇ ਉਹਨੂੰ ਨਾ ਬਿਲਕੁਲ ਵੀ ਹਵਾ ਨਾ ਲੱਗੇ। ਉਹਨਾਂ ਨੇ ਕੀ ਕਰਨਾ, ਚੀਕੂਆਂ ਨੇ ਨਾ ਗਰਮੈਸ਼ ਦੇ ਵਿੱਚੇ ਪੱਕਣਾ ਏ। ਇਹ ਹਫ਼ਤੇ ਦੇ ਵਿੱਚ ਚੀਕੂ ਨਾ ਆਪਣੇ ਬਣ ਕੇ ਹੋ ਜਾਣੇ ਤਿਆਰ। ਉਹਨੂੰ ਕੋਈ ਕੈਮੀਕਲ ਨਹੀਂ ਲਾਉਣਾ, ਕੋਈ ਕੁਛ ਨਹੀਂ ਲਾਉਣਾ ਹੈਗਾ। ਉਹਨੂੰ ਬਾਰ-ਬਾਰ ਦੇਖਣ ਦੀ ਲੋੜ ਨਹੀਂ ਹੈਗੀ ਵੀ ਹਾਏ ਸਾਡੇ ਚੀਕੂ ਪੱਕ ਗਏ ਕਿ ਨਹੀਂ ਪੱਕ ਗਏ। ਬਸ ਇੱਕ ਹਫ਼ਤੇ ਮਗਰੋਂ ਤੁਸੀਂ ਚੀਕੂਆਂ ਨੂੰ ਚੈੱਕ ਕਰਿਓ ਤੇ ਚੀਕੂ ਆਪਣੇ ਨਾ ਪੱਕੇ ਹੋਏ ਆ ਤਿਆਰ ਮਿਲਣਗੇ। ਅਸੀਂ ਇਸ ਤਰੀਕੇ ਨਾਲ ਚੀਕੂ ਪਕਾਉਨੇ ਆ। ਜਿੰਨੇ ਵੀ ਮੇਰੇ ਤੋਂ ਸਲਾਹ ਲੈਂਦੇ ਨਾ ਚੀਕੂਆਂ ਬਾਰੇ, ਰਿਸ਼ਤੇਦਾਰ ਵੀ ਪੁੱਛਦੇ ਹੁੰਦੇ ਵੀ ਤੁਸੀਂ ਕਿਸ ਤਰ੍ਹਾਂ ਚੀਕੂਆਂ ਨੂੰ ਪਕਾਉਣੇ ਆ। ਦੇਖੋ ਜੀ, ਮੇਰੀ ਤਾਂ ਇਹੀ ਸਲਾਹ ਹੈ, ਆਪਾਂ ਉਹਨਾਂ ਨੂੰ ਨਾ ਸੱਚੀ ਉਹ ਸਲਾਹ ਦਿੰਦੇ, ਆਈ ਨਹੀਂ ਹੈਗਾ ਵੀ ਆਪਾਂ ਇਹਨੂੰ ਝੂਠੀ ਸਲਾਹ ਦੇਵਾਂਗੇ। ਇਸ ਤਰੀਕੇ ਨਾਲ ਚੀਕੂ ਪਕਾ ਕੇ ਜ਼ਰੂਰ ਦੇਖਿਓ, ਬਿਨਾਂ ਕੈਮੀਕਲ ਤੋਂ, ਦੇਸੀ ਤਰੀਕੇ ਨਾਲ।